ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਸ੍ਰੀ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਕੌਰ ਸੰਧੂ, ਸ਼੍ਰੋਮਣੀ ਅਕਾਲੀ ਦਲ amritsar ਦੀ ਸੀਨੀਅਰ ਐਗਜ਼ੈਕਟਿਵ ਮੈਂਬਰ, ਤੇ ਅੱਜ ਮੈਂ ਇੱਥੇ ਸ਼ਹੀਦਾਂ ਸਿੰਘਾਂ ਦੇ ਧਰਤੀ ਤੇ ਅੱਜ ਮੈਂ ਇਸ ਚੁਪਹਿਰੇ ਦੇ ਵਿੱਚ ਇੱਕ ਹਾਜ਼ਰੀ ਲਵਾਈ ਸੀ। ਮੈਂ ਦੇਖਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਕਿਉਂਕਿ ਮੈਂ ਫਸਟ ਟਾਈਮ ਹੀ ਮੈਂ ਟੀਵੀ ਤੇ ਜਾਂ ਮੈਂ ਫੋਨ ਤੇ ਇਹ ਰਸ਼ ਦੇਖਿਆ ਸੀ, ਪਰ ਮੈਂ ਅੱਜ ਅੱਖਾਂ ਦੇ ਨਾਲ ਇਹ ਰਸ਼ ਦੇਖਿਆ। ਸੰਗਤ ਦੀ ਪੂਰੀ ਸ਼ਰਧਾ ਭਾਵਨਾ ਤੇ ਜੋ ਪ੍ਰਬੰਧ ਕੀਤਾ ਹੋਇਆ ਸ਼੍ਰੋਮਣੀ ਕਮੇਟੀ ਦਾ, ਸੇਵਾਦਾਰਾਂ ਦਾ, ਕਿਸੇ ਦਿੱਕਤ ਨਹੀਂ ਆ ਰਹੀ ਸੰਗਤ ਨੂੰ ਕੋਈ ਨੇ। ਬਹੁਤ ਚੰਗਾ ਉਪਰਾਲਾ, ਬਹੁਤ ਵਧੀਆ ਉਪਰਾਲਾ। ਹਾਂਜੀ, ਮੈਂ ਫਸਟ ਟਾਈਮ ਆਈ ਆ ਇੱਥੇ। ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ। ਉਹ ਸਮਾਂ ਸੀਗਾ ਜਦੋਂ ਅਸੀਂ ਕਿਤੇ 97 98, ਵੈਸੇ ਜਿਹੜਾ ਸਾਡਾ ਜੀਵਨ ਆ 84 ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਸਾਡਾ ਜੀਵਨ, ਅਸੀਂ ਟਕਸਾਲੀ ਫੈਮਿਲੀ ਆ। ਪਰ ਜਦੋਂ ਮੈਂ ਪਹਿਲਾਂ ਅਸੀਂ 97 98 ਚ ਆਉਂਦੇ ਹੁੰਦੇ ਸੀਗੇ, ਇੱਥੇ ਆ ਕੇ ਅਸੀਂ ਬਾਬਾ ਦੀਪ ਸਿੰਘ ਦੀ, ਉਹ ਸ਼ਹੀਦਾਂ ਸਿੰਘਾਂ ਦੀ ਬਹੁਤ ਵੱਡੀ ਸ਼ਰਧਾ ਭਾਵਨਾ ਨਾਲ ਸੰਗਤ ਆਉਂਦੀ ਸੀਗੀ। ਉਦੋਂ ਅਸੀਂ ਬੈਠ ਕੇ ਸੁਖਮਨੀ ਸਾਹਿਬ ਦੇ ਪਾਠ ਅੰਦਰ ਕਰ ਜਾਂਦੇ ਸੀਗੇ, ਪਰ ਆ ਅਸੀਂ ਮਾਹੌਲ ਨਹੀਂ ਸੀ ਦੇਖਿਆ। ਇੱਕ ਪ੍ਰਸ਼ਾਦਾ ਵੀ ਉਸ ਸਮੇਂ ਜਿਹੜਾ ਆਉਂਦਾ ਸੀ, ਲੋਕ ਆਪ ਬਣਾ ਕੇ ਲੈ ਕੇ ਆਉਂਦੇ ਸਨ, ਪ੍ਰਸ਼ਾਦਾ ਨਹੀਂ ਸੀ ਇੱਥੇ ਬਣਦਾ। ਪਰ ਹੁਣ ਦੇਖਦੇ ਆ ਇੱਥੇ ਕਿੰਨੀਆਂ ਛਬੀਲਾਂ ਲਾਈਆਂ ਸ਼੍ਰੋਮਣੀ ਕਮੇਟੀ ਦੀਆਂ, ਲੰਗਰ ਲੱਗੇ ਹੋਏ ਨੇ, ਬੜਾ ਲੰਗਰ ਪੱਕ ਰਿਹਾ ਇੱਥੇ ਸੰਗਤ ਦੇ ਲਈ। ਆ ਜਿਹੜਾ ਸਮਾਂ ਹੈ ਮੈਂ ਦੇਖਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਇੱਥੇ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਨਹੀਂ ਆ ਰਹੀਗੀ, ਸੰਗਤ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆ ਰਹੀਗੀ। ਬਹੁਤ ਵਧੀਆ ਮਾਹੌਲ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਰਸ਼ਨ ਸਿੰਘ ਹੈ, ਮੇਰਾ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਮਹਿਮੂਦਪੁਰ ਬਟਾਲਾ। ਅਸੀਂ ਐਤਵਾਰ ਦੇ ਐਤਵਾਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਸਮੇਤ ਪਰਿਵਾਰ ਆਈਦਾ ਜੀ। ਬਹੁਤ ਹੀ ਜ਼ਿਆਦਾ ਆਨੰਦ ਆਉਂਦਾ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਤੇ ਮੱਥਾ ਟੇਕ ਕੇ। ਅੱਜ ਬਹੁਤ ਜ਼ਿਆਦਾ ਸੰਗਤ ਹੋਣ ਕਰਕੇ ਥੋੜਾ ਹੀ ਪਿੱਛੇ ਰਹਿ ਗਏ। ਸੇਵਾ ਹਰ ਸਾਲ ਹੀ ਕਰੀਦੀ ਹੈ ਜੀ, ਹਰ ਐਤਵਾਰ ਦੇ ਐਤਵਾਰ ਆ ਕੇ ਸੇਵਾ ਕਰੀਦੀ ਹੈ, ਬੜਾ ਆਨੰਦ ਆਉਂਦਾ ਜੀ। ਹਾਂਜੀ, ਪਰਿਵਾਰ ਸਮੇਤ ਆਈਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ ਸਾਰੇ ਝੋਲੀਆਂ ਭਰ ਕੇ ਜਾਂਦੇ ਆ। ਜਿਹਦਾ ਵੀ ਕੋਈ ਕੰਮ ਮਾੜਾ ਮੋਟਾ ਰਿਹਾ, ਕੋਈ ਵਿਦੇਸ਼ਾਂ 'ਚ ਜਾਣ ਵਾਸਤੇ ਜਾਂ ਕੋਈ ਵਿੱਦਿਆ ਵਾਸਤੇ, ਕੋਈ ਆਈਲੈਟਸ ਵਾਸਤੇ, ਸਾਰਿਆਂ ਦੇ ਕੰਮ ਬੜੇ ਵਧੀਆ ਤਰੀਕੇ ਨਾਲ ਬਾਬਾ ਜੀ ਆਪ ਕਰ ਰਹੇ ਨੇ। ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਖਾਲਸਾ, ਸੇਵਾਦਾਰ, ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਦੇ ਚਰਨ ਧੂੜ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਉਹ ਸਥਾਨ ਹੈ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਹਰ ਐਤਵਾਰ ਦੇ ਐਤਵਾਰ ਬਾਬਾ ਜੀ ਦੇ ਦਰ ਦੇ ਉੱਤੇ ਆਣ ਕੇ ਨਤਮਸਤਕ ਹੋ ਕੇ ਜਿੱਥੇ ਆਪਣੀਆਂ ਝੋਲੀਆਂ ਭਰਦੇ ਹਨ, ਉੱਥੇ ਬਾਬਾ ਜੀ ਕੋਲੋਂ ਆਸ਼ੀਰਵਾਦ ਵੀ ਲੈਂਦੇ ਹਨ। ਜਿੱਥੇ ਬਾਣੀ ਨਾਲ, ਬਾਣੇ ਨਾਲ ਜੁੜਦੇ ਹਨ, ਉੱਥੇ ਆਪਣੇ ਘਰੇਲੂ ਅਤੇ ਹੋਰ ਵੀ ਜਿਹੜੀਆਂ ਮੁਰਾਦਾਂ ਹਨ, ਦੁੱਧ ਵਾਲੇ ਨੂੰ ਦੁੱਧ ਮਿਲਦਾ ਹੈ, ਪੁੱਤ ਵਾਲੇ ਨੂੰ ਪੁੱਤ ਮਿਲਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਉਹ ਸਥਾਨ ਹੈ ਜਿੱਥੇ ਹਰ ਵਰਗ ਦੇ ਲੋਕ ਆਣ ਕੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਝੋਲੀਆਂ ਭਰਦੇ ਹਨ। ਆਹ ਵੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਜੋ ਹਰ ਐਤਵਾਰ ਤਕਰੀਬਨ 5 ਤੋਂ 6 ਲੱਖ ਬੰਦਾ ਜੋ ਸੰਸਾਰ ਭਰ ਤੋਂ, ਦੁਨੀਆ ਭਰ ਤੋਂ, ਕੋਈ ਅਮਰੀਕਾ ਤੋਂ, ਕੋਈ ਕੈਨੇਡਾ ਤੋਂ, ਕੋਈ ਨਿਊਯਾਰਕ ਤੋਂ, ਕੋਈ ਪੈਰਿਸ ਤੋਂ ਅਤੇ ਪੰਜਾਬ ਤੇ ਛੱਡ ਕੇ ਹਿੰਦੁਸਤਾਨ ਦੀਆਂ ਵੱਖ-ਵੱਖ ਸਟੇਟਾਂ ਤੋਂ, ਪੰਜਾਬ ਦੇ ਹਰ ਜ਼ਿਲ੍ਹੇ ਚੋਂ ਸੰਗਤਾਂ ਜੋ ਹਨ ਉਹ ਝੋਲੀਆਂ ਭਰਦੇ ਹਨ, ਆਣ ਕੇ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਆਉਂਦੇ ਹਨ। ਅਸੀਂ ਵੀ ਹਰ ਐਤਵਾਰ ਬਾਬਾ ਜੀ ਦੀ ਬਖਸ਼ਿਸ਼ ਦੇ ਨਾਲ ਆਉਂਦੇ ਹਾਂ ਅਤੇ ਹਰ ਐਤਵਾਰ ਆਣ ਕੇ ਜਥੇ ਸਮੇਤ ਇੱਥੇ ਸੰਗਤਾਂ ਦੀ ਸੇਵਾ ਕਰਦੇ ਹਾਂ। ਸੰਗਤ ਦੀ ਸਹੂਲਤ ਵਾਸਤੇ ਜਿੱਥੇ ਵੀ ਸੰਗਤਾਂ ਚਾਹਣ, ਉਹ ਤੇ ਸੇਵਾ ਕਰਕੇ ਬਾਬਾ ਜੀ ਕੋਲੋਂ ਖੁਸ਼ੀਆਂ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹਫ਼ਤਾਵਾਰੀ ਸਮਾਗਮ Gurdwara Shaeedan Sahib ਵਿਖੇ ਚੱਲ ਰਹੇ ਨੇ। ਬੜੀ ਵੱਡੀ ਤਾਦਾਦ 'ਚ ਸੰਗਤ ਆਈ ਹੈ ਜੀ। ਸੰਗਤ ਲਈ ਰਿਹਾਇਸ਼ ਦੇ ਪ੍ਰਬੰਧ, ਜਲ ਦੇ ਪ੍ਰਬੰਧ, ਲੰਗਰ ਦੇ ਪ੍ਰਬੰਧ ਆਦਿ ਬਖੂਬੀ ਢੰਗ ਨਾਲ ਕੀਤੇ ਗਏ ਆ ਤੇ ਸੰਗਤ ਨੂੰ ਆਰਜੀ ਟੈਂਟ ਵੀ ਲਾਇਆ ਗਿਆ ਗਰਮੀ ਵਾਸਤੇ, ਪੱਖਿਆਂ ਦਾ ਪ੍ਰਬੰਧ ਕੀਤਾ ਗਿਆ ਆ। ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਸਖਤ ਨਿਰਦੇਸ਼ਾਂ ਹੇਠ ਵੱਧ ਤੋਂ ਵੱਧ ਕੋਸ਼ਿਸ਼ ਕਰਨ ਡਏ ਸੰਗਤ ਨੂੰ ਵੱਧ ਤੋਂ ਵੱਧ ਸਹੂਲਤਾਂ ਮੁਹੱਈਆ ਕਰਾਈਆਂ ਜਾਣ ਜੀ। ਬਹੁਤ ਜ਼ਿਆਦਾ ਅਥਾਹ ਸ਼ਰਧਾ ਆ ਜੀ ਬਾਬਾ ਜੀ ਦੇ ਤੇ ਸੰਗਤ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ। ਮੈਂ ਵੱਡੇ ਭਾਗਾਂ ਵਾਲਾ ਹਾਂ ਜੀ, ਮੈਂ ਬਹੁਤ ਵੱਡੇ ਭਾਗਾਂ ਵਾਲਾ ਹਾਂ ਜਿਹੜੇ ਬਾਬਾ ਜੀ ਨੇ ਆਪਣੇ ਚਰਨਾਂ 'ਚ ਸੇਵਾ ਲਈ ਹੈ ਜੀ।